ਤੇ ਕੁਝ ਭੇਟਾਵਾਂ ਲੈ ਕੇ ਚੜ੍ਹਾ ਦੇਣੀਆਂ, ਇਹ ਸਿੱਖ ਦਾ ਮੁੱਢਲਾ ਅਸੂਲ ਨਹੀਂ ਹੈਗਾ। ਗੁਰੂ ਘਰ ਆ ਕੇ ਬਾਣੀ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਘਰ ਦੇ ਅੰਦਰ ਤੁਸੀਂ ਬਾਣੀ ਪੜ੍ਹਦੇ ਹੋ, ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਜਿਸ ਕਾਲਜ ਦੇ ਵਿੱਚ, ਜਿਸ ਯੂਨੀਵਰਸਿਟੀ ਵਿੱਚ ਅਸੀਂ ਸਟੱਡੀ ਕਰ ਰਹੇ ਹਾਂ, ਜੇ ਅਸੀਂ ਉਸ ਯੂਨੀਵਰਸਿਟੀ ਦੀ ਸਟੱਡੀ ਨੂੰ ਘਰ ਦੇ ਵਿੱਚ ਜਾਂ ਪੜ੍ਹਨ ਦਾ ਯਤਨ ਨਹੀਂ ਕਰਦੇ, ਅਸੀਂ ਯੂਨੀਵਰਸਿਟੀ ਜਾਂਦੇ ਨਹੀਂ, ਕਲਾਸ ਅਟੈਂਡ ਨਹੀਂ ਕਰਦੇ, ਕੋਈ ਵੀ ਪ੍ਰੋਫੈਸਰ ਦਾ ਲੈਕਚਰ ਸੁਣਦੇ ਨਹੀਂ, ਤੇ ਸੁਭਾਵਿਕ ਹੈ ਜਦੋਂ ਐਗਜ਼ਾਮ ਹੋਣਗੇ ਤੇ ਸਾਨੂੰ ਕੀ ਮਿਲੇਗਾ, ਉਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਫਿਰ ਮੱਥੇ ਨੂੰ ਫੜ ਕੇ ਬਹਿ ਜਾਂਦੇ ਕਿ ਮੇਰੇ ਇੱਕ ਸਾਲ ਦੀ ਫੀਸ ਮੈਂ ਕਿੰਨੇ ਔਖੇ ਇਕੱਠੀ ਕੀਤੀ ਸੀ, ਤਾਰੀ ਸੀ, ਫਿਰ ਇੱਕ ਸਾਲ ਪਿੱਛੇ ਪੈ ਗਿਆ। ਜਦੋਂ ਕਿਤੇ ਬੰਦੇ ਦਾ ਨੁਕਸਾਨ ਹੁੰਦਾ ਨਾ, ਫਿਰ ਬੰਦੇ ਨੂੰ ਕੀਮਤ ਦਾ ਪਤਾ ਚੱਲਦਾ ਹੈ ਕਿ ਉਹਦੀ ਕੀਮਤ ਕੀ ਸੀ। ਇਸੇ ਤਰ੍ਹਾਂ ਰੋਜ਼ ਮਰਤਬਾ ਜ਼ਿੰਦਗੀ ਦੇ ਅੰਦਰ ਵੀ ਐਗਜ਼ਾਮ ਹੁੰਦੇ ਨੇ। ਵਾਹਿਗੁਰੂ ਅਕਾਲ ਪੁਰਖ ਜਿਹੜਾ ਆ, ਉਹ ਰਾਮ ਹੈ, ਅੱਲਾ ਹੈ, ਗੋਡ ਹੈ, ਹਰ ਇੱਕ ਇਨਸਾਨ ਦਾ ਟੈਸਟ ਲੈਂਦਾ ਆ। ਇੱਥੇ ਟੈਸਟ ਦਾ ਪਤਾ ਕਿ ਸਾਲ ਬਾਅਦ ਹੋਣਾ, ਪਰ ਜਿਹੜਾ ਰੱਬ ਟੈਸਟ ਲੈਂਦਾ ਨਾ, ਉਹਦਾ ਪਤਾ ਹੀ ਨਹੀਂ ਕਿਹੜੇ ਵੇਲੇ ਉਹਨੇ ਲੈ ਲੈਣਾ। ਇਸ ਕਰਕੇ ਅਸੀਂ ਰੋਜ਼ ਜੇ ਸਟੱਡੀ ਕਰਾਂਗੇ ਤੇ ਟੈਸਟ ਵਿੱਚ ਪਾਸ ਹੋਵਾਂਗੇ। ਜੇ ਰੋਜ਼ ਸਟੱਡੀ ਨਾ ਕੀਤੀ ਤਾਂ ਤੁਸੀਂ ਟੈਸਟ ਵਿੱਚੋਂ ਪਾਸ ਨਹੀਂ ਹੋ ਸਕਦੇ। ਬੰਦੇ ਅਨੇਕਾਂ ਫੇਲ ਹੁੰਦੇ ਮੈਂ ਦੇਖੇ ਨੇ, ਪਾਸ ਹੁੰਦੇ ਵੀ ਦੇਖੇ ਨੇ, ਕਿਉਂਕਿ ਜਿਹੜੇ ਸਵੇਰੇ ਉੱਠ ਕੇ 10 ਮਿੰਟ, ਆਮ ਕਹਿੰਦੇ ਆ ਨਾ ਕਿ ਜਿਹੜਾ ਸਵੇਰ ਦਾ ਪੜ੍ਹਿਆ ਉਹ ਸਾਰੇ ਦਿਨ ਯਾਦ ਰਹਿੰਦਾ। ਪੇਪਰਾਂ ਦੇ ਦਿਨਾਂ ਦੌਰਾਨ ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਪੜ੍ਹਦੇ ਹੁੰਦੇ ਸੀ। ਅੱਜ ਵੀ ਜਿਨ੍ਹਾਂ ਦੇ ਐਗਜ਼ਾਮ ਹੁੰਦੇ ਨੇ, ਰਾਤ ਨੂੰ ਸੌਂਦੇ ਨਹੀਂ, ਉਹ ਤੜਕਸਾਰ ਪੜ੍ਹਦੇ ਰਹਿੰਦੇ ਨੇ, ਜਿਨ੍ਹਾਂ ਨੂੰ ਪੜ੍ਹਾਈ ਦਾ ਸ਼ੌਂਕ ਹੁੰਦਾ ਹੈ। ਤੇ ਜਿਹੜੇ ਪੜ੍ਹਦੇ ਨੇ ਉਹਨਾਂ ਨੂੰ ਪਤਾ ਕਿ ਮੇਰੇ ਐਗਜ਼ਾਮ ਵਿੱਚ ਆਉਣਾ ਕੀ ਹੈ, ਕਿਉਂਕਿ ਜੋ ਮੈਂ ਪੜ੍ਹ ਲਿਆ ਮੈਨੂੰ ਪਤਾ ਆਉਣਾ ਹੀ ਇਹੀ ਹੈ। ਤੇ ਸੱਚ ਜੇ ਉਹ ਪਾਸ ਹੋ ਜਾਂਦੇ ਨੇ।
ਤੇ ਜਿਹਨੇ ਪੜ੍ਹਿਆ ਹੀ ਨਹੀਂ, ਪਤਾ ਹੀ ਨਹੀਂ ਕਿਹੜੇ ਸਬਜੈਕਟ ਚੋਂ ਕੀ ਆਉਣਾ ਹੈ। ਸੁਭਾਵਿਕ ਹੈ, ਜਦੋਂ ਸਾਹਮਣੇ ਪੇਪਰ ਹੋਏਗਾ, ਇੱਕ ਦੂਜੇ ਦੇ ਵੱਲ ਦੇਖਾਂਗੇ, ਪਿਛਲੇ ਨੂੰ ਹੁੱਜ ਮਾਰਾਂਗੇ, ਅੱਗੇ ਨੂੰ ਹੁੱਜ ਮਾਰਾਂਗੇ, ਤੂੰ ਦੱਸ ਦੇ, ਤੂੰ ਦੱਸ। ਫਿਰ ਕੋਈ ਨਹੀਂ ਦੱਸਦਾ ਉੱਥੇ। ਉਤਨਾ ਕਲਾਸ ਵਿੱਚ ਬੈਠੇ ਆ, ਅਸੀਂ ਪੁੱਛ ਸਕਦੇ ਇੱਕ ਦੂਜੇ ਨੂੰ ਕਿ ਮੈਨੂੰ ਆ ਕੱਲ੍ਹ ਦੇ ਸਬਜੈਕਟ ਦਾ ਪਤਾ ਨਹੀਂ ਲੱਗਿਆ ਬਈ, ਤੂੰ ਦੱਸ ਦੇ। ਪਰ ਜਦੋਂ ਐਗਜ਼ਾਮ ਹੋਏਗਾ, ਫਿਰ ਆਸੇ-ਪਾਸੇ ਨਹੀਂ ਵੇਖ ਸਕਦੇ। ਵਾਹਿਗੁਰੂ ਅਕਾਲ ਪੁਰਖ ਜਦੋਂ ਐਗਜ਼ਾਮ ਲੈਂਦਾ ਨਾ, ਫਿਰ ਮਾਲਕ ਕਹਿੰਦੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ। ਜਦੋਂ ਪੇਪਰ ਪੈਂਦਾ ਨਾ, ਫਿਰ ਸਾਕ ਸੰਬੰਧੀ, ਰਿਸ਼ਤੇਦਾਰ, ਮਾਂ ਬਾਪ ਸਾਰੇ ਜਿਹੜੇ ਪਿੱਛੇ ਹਟ ਜਾਂਦੇ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਫਿਰ ਕੀ ਹੁੰਦਾ? ਸਭੂ ਭਜੂ ਆਸਰਾ, ਚੁੱਕੇ ਸਭ ਅਸਰਾਓ। ਫਿਰ ਉੱਥੇ ਪੜ੍ਹਿਆ ਹੁੰਦਾ ਜੀ। ਜੇ ਸਵੇਰੇ ਅੰਮ੍ਰਿਤ ਵੇਲੇ ਪੜ੍ਹਾਈ ਕੀਤੀ ਹੈ, ਮਾਲਕ ਕਹਿੰਦੇ ਚਿੱਤ ਆਵੇ ਉਸ ਪਾਰ ਬ੍ਰਹਮ, ਕੀ ਹੁੰਦਾ ਜੀ? ਲੱਗੇ ਨਾ ਤੱਤੀ ਵਾਓ, ਤੱਤੀ ਹਵਾ ਵੀ ਨਹੀਂ ਲੱਗਣ ਦਿੰਦਾ। ਤਾਂ ਪੜ੍ਹਦੇ ਨਾ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ। ਉਹ ਡਾਢਾ ਤਗੜਾ ਕਿਉਂ ਆ ਪਿੱਛੇ? ਕਿਉਂਕਿ ਮੈਂ ਸਵੇਰੇ ਉੱਠ ਕੇ ਉਹਦੇ ਨਾਲ ਗੱਲਾਂ ਕੀਤੀਆਂ, ਉਹਦੀ ਬਾਣੀ ਨੂੰ ਪੜ੍ਹਿਆ। ਹੁਣ ਭਾਵੇਂ ਜਿੰਨਾ ਮਰਜ਼ੀ ਸਾਰਾ ਦਿਨ ਐਗਜ਼ਾਮ ਜਿੰਨੇ ਮਰਜ਼ੀ ਰੱਬ ਲੈ ਲਵੇ, ਮੈਨੂੰ ਪਤਾ ਮੈਂ ਪਾਸ ਹੋਣਾ ਹੀ ਹੋਣਾ। ਸਵੇਰੇ 10 ਮਿੰਟ ਉਹਦੇ ਨਾਲ ਗੱਲਾਂ ਕਰ ਲਈਆਂ, ਉੱਠ ਕੇ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਜੋ ਜੀ ਕਰਦਾ ਆ, ਪਰ ਕਰਨਾ ਜ਼ਰੂਰ ਹੈ। ਇਹਦੇ ਵਿੱਚ ਇੱਕ ਰੱਤੀ ਭਰ ਵੀ ਆਖੋ ਕਿ ਸਾਨੂੰ ਕੋਈ ਛੋਟ ਮਿਲ ਜਾਵੇ, ਨੈਵਰ, ਕਦੇ ਵੀ ਨਹੀਂ। ਤੁਸੀਂ ਭਾਵੇਂ ਕਿਸੇ ਵੀ ਮਜ਼ਹਬ 'ਚ ਪੈਦਾ ਹੋਏ ਹੋ, ਭਾਵੇਂ ਹਿੰਦੂ ਹੋ, ਉੱਠ ਕੇ ਰਾਮ ਰਾਮ ਕਹਿਣਾ ਹੀ ਪੈਣਾ ਆ, ਛੁਟਕਾਰਾ ਨਹੀਂ ਹੈ। ਤੂੰ ਕਹੇ ਕਿ ਛੁਟਕਾਰਾ ਮਿਲ ਜੂਗਾ, ਉਹ ਵਾਹਿਗੁਰੂ ਵਾਹਿਗੁਰੂ ਕਰ ਲੈਣਗੇ, ਮੈਨੂੰ ਰਾਮ ਰਾਮ ਕਹਿਣ ਨਹੀਂ, ਕਹਿਣਾ ਪੈਣਾ ਹੈ ਭਾਈ। ਛੁਟਕਾਰਾ ਹੋਣਾ ਹੀ ਨਹੀਂ ਹੈ। ਜੇ ਆਖੇ ਬੰਦਾ ਕੋਈ ਛੁਟਕਾਰਾ ਮਿਲ ਸਕਦਾ ਆ, ਹਾਂ ਬਈ, ਜੇ ਤੂੰ ਰੋਟੀ ਤੋਂ ਬਿਨਾਂ ਰਹਿ ਸਕਦਾ ਤੇ ਫਿਰ ਛੁਟਕਾਰਾ ਮਿਲ ਜੂਗਾ। ਨਾ ਖਾ ਪ੍ਰਸ਼ਾਦਾ, ਨਾ ਖਾ ਪੀਜ਼ੇ ਬਰਗਰ, ਰਹਿ ਕੇ ਦੇਖ ਸਾਈ 10-15 ਦਿਨ ਬਿਨਾਂ ਪ੍ਰਸ਼ਾਦੇ ਤੋਂ, ਬਿਨਾਂ ਖਾਣ ਪੀਣ ਤੋਂ, ਕੀ ਹਾਲਤ ਹੋਏਗੀ ਤੇਰੀ ਬਾਡੀ ਦੀ? ਉਹ ਭਾਈ, ਇਸੇ ਤਰ੍ਹਾਂ ਤੇਰੇ ਮਨ ਦੀ ਹਾਲਤ ਹੈ। ਜੇ ਅਸੀਂ ਕੁਝ ਛਕਾਉਂਦੇ ਨਹੀਂ ਨਾ ਚੰਗਾ ਕੁਛ ਉਹਨੂੰ, ਮਨ ਨੂੰ, ਮਨ ਚੰਗੀ ਸੰਗਤ ਚ ਨਾ ਜਾਵੇ, ਚੰਗੇ ਲੋਕਾਂ ਕੋਲ ਨਾ ਬੈਠੇ, ਚੰਗੀ ਕੋਈ ਬੁੱਕ ਰੀਡ ਨਾ ਕਰੇ, ਚੰਗਾ ਕੁਝ ਅੱਖਾਂ ਨਾਲ ਨਾ ਦੇਖੇ, ਕੰਨਾਂ ਨਾਲ ਨਾ ਸੁਣੇ, ਮਨ ਦੇ ਅੰਦਰ ਗੰਦਗੀ ਆਉਣੀ ਸ਼ੁਰੂ ਹੋ ਜਾਂਦੀ ਹੈ।
ਜਿਸ ਪਾਣੀ ਦਾ ਫਲੋ ਰਹਿੰਦਾ ਹੈ ਨਾ, ਉਹ ਪਾਣੀ ਦੇ ਵਿੱਚੋਂ ਸਮੈਲ ਆਉਂਦੀ ਹੈ, ਪਰ ਜਿਹੜਾ ਪਾਣੀ ਰੁਕ ਜਾਂਦਾ ਹੈ ਨਾ, ਉਹਨੂੰ ਕਹਿੰਦੇ ਤਲਾਬ ਦਾ ਪਾਣੀ ਰੁਕ ਜਾਂਦਾ ਹੈ, ਉਹਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਇਨਸਾਨ ਦੀ ਬਿਰਤੀ ਵੀ ਐਵੇਂ ਦੀ ਆ, ਜੇ ਆਦਾਨ ਪ੍ਰਦਾਨ ਹੁੰਦਾ ਰਵੇ, ਕਿਸੇ ਨਾਲ ਬੈਠੇ ਆਪਣੀ ਗੱਲ ਸ਼ੇਅਰ ਕੀਤੀ, ਅਗਲੇ ਦੀ ਲਈ, ਕੁਝ ਸਟੱਡੀ ਕੀਤਾ, ਕੁਝ ਸ਼ੇਅਰ ਕੀਤਾ, ਆਪਣੇ ਅੰਦਰੋਂ ਕੱਢਿਆ, ਡਿਟੌਕਸ ਕੀਤਾ ਆਪਣੇ ਆਪ ਨੂੰ, ਕੁਝ ਇਨਹੇਲ ਅੰਦਰ ਕੁਝ ਪਾਇਆ, ਤੇ ਬਾਡੀ ਦੇ ਵਿੱਚ ਜਿਹੜਾ ਆ, ਬਾਡੀ ਤਰੋ ਤਾਜ਼ਾ ਰਹਿੰਦੀ ਹੈ। ਵਿਚਾਰ ਅੰਦਰ, ਮਨ ਜਿਹੜਾ ਹੈ ਉਹ ਤਰੋ ਤਾਜ਼ਾ ਰਹਿੰਦਾ ਹੈ ਤੇ ਮਨ ਜਿਹੜਾ ਹੈ ਉਹ ਚੰਗੀ ਚੰਗੀਆਂ ਗੱਲਾਂ ਅੰਦਰੋਂ ਪੈਦਾ ਕਰਦਾ ਹੈ। ਆਈਡੀਆ ਬਾਹਰੋਂ ਨਹੀਂ ਮਿਲਦੇ, ਯਾਦ ਰੱਖਿਓ। ਜੋ ਤੁਸੀਂ ਬਿਜ਼ਨਸ ਕਰਦੇ ਹੋ ਜਾਂ ਕਰਨਾ ਆ, ਆਈਡੀਆ ਤੁਹਾਡੇ ਅੰਦਰੋਂ ਹੀ ਨਿਕਲਦੇ ਨੇ। ਅਮੀਰ ਲੋਕ ਦੂਜਿਆਂ ਨੂੰ ਵੇਖ ਕੇ ਅਮੀਰ ਨਹੀਂ ਹੁੰਦੇ, ਕਿਉਂਕਿ ਉਹ ਖੁਦ ਅਮੀਰ ਹੁੰਦੇ ਨੇ ਅੰਦਰੋਂ। ਫਿਰ ਧਿਆਨ ਦਿਓ, ਅਮੀਰਤਾ ਵਿਚਾਰਾਂ ਦੀ ਹੈ। ਜੇ ਤੁਹਾਡੇ ਅੰਦਰ ਇੱਕ ਐਵੇਂ ਦਾ ਥਾਟ ਆ ਗਿਆ ਨਾ, ਜਿਹਨੇ ਤੁਹਾਨੂੰ ਕੱਖ ਤੋਂ ਲੱਖ ਬਣਾ ਦੇਣਾ, ਤੇ ਥਾਟ ਹੀ ਆਉਣਾ ਹੈ, ਉਹਨੇ ਲੱਖਾਂ ਤੋਂ ਕੱਖਾਂ ਤੇ ਆ ਜਾਣਾ। ਥਾਟ ਹੀ ਹੈ, ਵਿਚਾਰ ਹੀ ਅੰਦਰ। ਸੋ ਇਸ ਕਰਕੇ ਆਪਣੇ ਅੰਦਰ ਦੇ ਥਾਟ ਜਿਹੜੇ ਆ, ਉਹ ਪੋਜ਼ਿਟਿਵ ਰੱਖਣ ਲਈ ਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ। ਤੇ ਗੁਰਬਾਣੀ ਜਿਹੜਾ ਵੀ ਪੜ੍ਹਦਾ ਆ, ਉਹੀ ਤਰ ਜਾਂਦਾ। ਇਹਦੇ ਤੇ ਕੋਈ ਪੇਟੈਂਟ ਨਹੀਂ ਹੈ ਕਿ ਗੁਰਬਾਣੀ ਨੂੰ ਸਿੱਖ ਹੀ ਪੜ੍ਹ ਸਕਦਾ ਜੀ, ਹਿੰਦੂ ਨਹੀਂ ਪੜ੍ਹ ਸਕਦਾ। ਕਿੱਥੇ ਲਿਖਿਆ? ਇਹ ਤੇ ਮੈਡੀਸਿਨ ਹੈ। ਮੈਡੀਸਿਨ ਤੇ ਇਹ ਥੋੜ੍ਹਾ ਲਿਖਿਆ ਕਿ ਇਹ ਸਿੱਖਾਂ ਦੀ ਮੈਡੀਸਿਨ ਹੈ, ਹਿੰਦੂਆਂ ਦੀ ਮੈਡੀਸਿਨ ਹੈ, ਇਹ ਕ੍ਰਿਸਚਨਾਂ ਦੀ ਮੈਡੀਸਿਨ। ਮੈਡੀਸਿਨ ਤੇ ਮੈਡੀਸਿਨ ਹੈ। ਟਾਈਲੇਨੋਲ ਸਾਰੇ ਲੈ ਸਕਦੇ ਨੇ, ਗੁਰਬਾਣੀ ਸਾਰੇ ਪੜ੍ਹ ਸਕਦੇ ਨੇ। ਹਾਂ, ਜਿਹਨੂੰ ਲੋੜ ਹੈ, ਜਿਹੜਾ ਚਾਹੁੰਦਾ ਕਿ ਹਾਂ ਮੈਨੂੰ ਲੋੜ ਹੈ। ਗੁਰਬਾਣੀ ਇਹ ਨਹੀਂ ਬਾਣੀ ਇਹ ਸਿੱਖਾਂ ਦੀ ਬਾਣੀ ਨਹੀਂ ਹੈ, ਇਹ ਸਰਬੱਤ ਸਾਂਝੀ ਬਾਣੀ ਹੈ, ਯੂਨੀਵਰਸਲ ਬਾਣੀ ਹੈ। ਇਹ ਤਾਂ ਪਿਓ ਉਹ ਆ ਜਿਹੜਾ ਸਭ ਦਾ ਸਾਂਝਾ ਆ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਇਹ ਮਾਂ ਸਾਂਝੀ ਹੈ ਸਭ ਦੀ, ਜਿਹੜਾ ਮਰਜ਼ੀ ਗਲਵੱਕੜੀ ਚ ਆ ਕੇ ਬੈਠ ਸਕਦਾ ਹੈ। ਜਿਹਨੂੰ ਪਿਆਰ ਹੈ, ਜਿਹਨੂੰ ਇਸ਼ਕ ਹੈ, ਜਿਹਨੂੰ ਮੁਹੱਬਤ ਹੈ, ਉਹ ਮਾਲਕ ਦੀ ਝਲਕ।